ਪਹਿਲਾਂ ਤੁਸੀਂ ਇਹ ਤਸਵੀਰਾਂ ਦੇਖੋ, ਜਿਸ ਵਿੱਚ ਇਹ ਸ਼ਖਸ ਆਪਣੇ ਵਾਰਡ ਦੀ ਸਫਾਈ ਕਰ ਰਿਹਾ ਹੈ।
ਯਾਰ ਪੱਪੂ, ਸੱਚੀ ਓ ਘੈਂਟ ਬੰਦਾ ਵੀਰੇ ਤੂੰ ਬਹੁਤ। ਮੈਂ ਤਾਂ ਉਹੀ ਤੇਰੀਆਂ ਫੋਟੋਆਂ ਤੇ ਕਮੈਂਟ ਕਰੀ ਜਾਂਦਾ ਸੀ ਹੁਣ ਤੱਕ ਜਾਲੀ ਜੇ। ਦਿਲ ਖੁਸ਼ ਹੋ ਗਿਆ ਦੇਖ ਕੇ ਆ ਸੇਵਾ। ਆ ਮਾੜੀ ਸ਼ਕਲ ਦਿਖਾਈਂ ਆਪਣੀ, ਆ ਉੱਪਰ ਨੂੰ ਕਰੀਂ ਮੂੰਹ, ਗੱਡੀ ਥੱਲੇ ਨਾ ਆ ਜੀਂ।
ਇਹ ਤਸਵੀਰਾਂ ਤਾਂ ਤੁਸੀਂ ਦੇਖ ਹੀ ਲਈਆਂ, ਹੁਣ ਇਸ ਸ਼ਖਸ ਦੇ Live ਹੋ ਕੇ ਰੋਣ ਦੀਆਂ ਇਹ ਤਸਵੀਰਾਂ ਵੀ ਦੇਖੋ।
ਪਰ ਮੇਰੀ ਦੁਕਾਨ ਤੇ ਆ ਕੇ ਤਿੰਨੋਂ ਮੇਰੀ ਬੇਇੱਜ਼ਤੀ ਕਰਕੇ ਗਏ ਨੇ, ਮੈਨੂੰ ਮੇਰੇ ਬੱਚਿਆਂ ਨੂੰ ਮਾਰਨ ਤੱਕ ਦਾ। ਦੋਸਤੋ, ਮੈਂ ਮਾਫੀ ਚਾਹੁੰਦਾ ਕਿ ਮੈਂ ਜਾਂ ਤਾਂ ਦੋਸਤੋ ਮੈਨੂੰ ਅੱਜ ਦੁਨੀਆ ਛੱਡਣੀ ਪਊਗੀ, ਨਹੀਂ ਪਊਗੀ।
ਹੁਣ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਦਰਅਸਲ ਇਹ ਪੂਰਾ ਮਾਮਲਾ ਕੀ ਹੈ। ਤਸਵੀਰਾਂ ਵਿੱਚ ਰੋ ਰੋ ਕੇ ਦੁਹਾਈ ਦੇ ਰਹੇ ਇਸ ਵਿਅਕਤੀ ਦਾ ਨਾਂ ਪੰਕਜ ਪੱਪੂ ਹੈ, ਜੋ ਕਿ ਨਾਭਾ ਸ਼ਹਿਰ ਦੇ 22 ਨੰਬਰ ਵਾਰਡ ਤੋਂ ਮਹਿਲਾ ਕੌਂਸਲਰ ਸੁਜਾਤਾ ਚਾਵਲਾ ਦਾ ਪਤੀ ਹੈ। ਪੰਕਜ ਪੱਪੂ ਦਾ ਇਲਜ਼ਾਮ ਹੈ ਕਿ ਉਸਨੇ ਬੀਤੇ ਦਿਨੀਂ ਆਪਣੀ ਫੇਸਬੁੱਕ ਪੋਸਟ ਪਾਈ ਸੀ, ਜਿਸ ਵਿੱਚ ਉਸਨੇ ਲਿਖਿਆ ਸੀ, ਪਿਛਲੇ ਸਾਲ ਮਾਤਾ ਨੈਣਾ ਦੇਵੀ ਮੰਦਿਰ ਦੇ ਜਾਗਰਣ 'ਚ ਨਗਰ ਕੌਂਸਲ ਪ੍ਰਧਾਨ ਰਜਨੀਸ਼ ਸ਼ੈਟੀ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਉਹ ਨੈਣਾ ਦੇਵੀ ਮੰਦਿਰ ਵਾਲੀ ਗਲੀ ਇੱਕ ਮਹੀਨੇ 'ਚ ਬਣਾ ਦੇਣਗੇ, ਪਰ ਇੱਕ ਸਾਲ ਬੀਤ ਜਾਣ ਦੇ ਬਾਵਜੂਦ ਵੀ ਇਹ ਗਲੀ ਨਹੀਂ ਬਣੀ, ਜਿਸ ਕਰਕੇ ਨਗਰ ਕੌਂਸਲ ਦੇ ਪ੍ਰਧਾਨ ਰਜਨੀਸ਼ ਸ਼ੈਟੀ ਨੇ ਆਪਣੇ ਸਾਥੀਆਂ ਸਮੇਤ ਦੁਕਾਨ ਤੇ ਆ ਕੇ ਉਸ ਦੀ ਕੁੱਟਮਾਰ ਕੀਤੀ। ਪੰਕਜ ਪੱਪੂ ਦਾ ਪਹਿਲਾਂ ਇਹ Live ਦੇਖੋ।
ਨਾਭੇ ਦਾ ਨਗਰ ਕੌਂਸਲ ਪ੍ਰਧਾਨ ਰਜਨੀਸ਼ ਮਿੱਤਲ ਸ਼ੈਂਟੀ, ਨਾਲ ਉਹਦੇ ਟਰੱਕ ਯੂਨੀਅਨ ਹਨੀ ਤੇ ਨਾਲ ਉਹਦੇ ਛਿੰਦੀ ਐਮਸੀ ਮੇਰੇ ਤੇ ਹਮਲਾ। ਤੇ ਜਿਹੜਾ ਹਮਲੇ ਦਾ ਮੇਨ ਕਾਰਨ ਹੈ, ਉਹ ਇਸ ਕਰਕੇ ਕੀਤਾ ਗਿਆ ਕਿਉਂਕਿ ਮੈਨੇ ਫੇਸਬੁੱਕ ਤੇ ਇਹ ਲਿਖ ਕੇ ਪਾਇਆ ਸੀ ਕਿ ਇੱਕ ਸਾਲ ਹੋ ਗਿਆ ਨੈਣਾ ਦੇਵੀ ਮੰਦਿਰ ਗਲੀ ਵਾਲੇ ਪਿੱਟ ਰਹੇ ਨੇ ਕਿ ਸਾਡੀ ਗਲੀ ਬਣਵਾ ਦਿਓ। ਇੱਕ ਸਾਲ ਪਹਿਲਾਂ ਰਜਨੀਸ਼ ਮਿੱਤਲ ਸ਼ੈਂਟੀ, ਪ੍ਰਧਾਨ ਨਗਰ ਕੌਂਸਲ ਨਾਭਾ, ਉੱਥੇ ਪਿਛਲੇ ਸਾਲ ਜਾਗਰਣ ਦੇ ਵਿੱਚ ਇਹ ਵਾਅਦਾ ਕਰਕੇ ਗਏ ਸੀ ਕਿ ਮੈਂ ਇਹ ਗਲੀ ਇੱਕ ਮਹੀਨੇ ਦੇ ਵਿੱਚ ਵਿੱਚ। ਮਹੱਲੇ ਵਾਲਿਆਂ ਨੇ ਫੇਰ ਮੈਨੂੰ ਜਾਗਰਣ ਤੇ ਬੁਲਾਇਆ, ਉੱਥੇ ਆ ਕੇ ਗਲੀ ਦੀ ਗੱਲ ਹੋਈ, ਪਰ ਮੇਰੇ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਸੀ, ਜਿਸ ਕਰਕੇ ਮੈਨੂੰ ਮਜਬੂਰ ਹੋ ਕੇ ਫੇਸਬੁੱਕ ਤੇ ਲਿਖ ਕੇ ਪਾਣਾ ਗਿਆ ਕਿ ਮੈਂ ਮਾਫੀ ਚਾਹੁੰਦਾ, ਪ੍ਰਧਾਨ ਸਾਹਿਬ ਇੱਕ ਸਾਲ ਦਾ ਪਹਿਲਾਂ ਜਾਗਰਣ ਤੇ ਵਾਅਦਾ ਕਰਕੇ ਗਏ ਸੀ ਵੀ ਇੱਕ ਮਹੀਨੇ ਸੜਕ ਬਣ ਜੂਗੀ, ਪਰ ਅੱਜ ਤੱਕ। ਦੋਸਤੋ, ਇਹਨਾਂ ਨੇ ਆ ਕੇ ਮੇਰੇ ਤੇ ਹੱਥ ਚੱਕਿਆ, ਛਿੰਦੀ ਤੇ ਟਰੱਕ ਸ਼ੰਟੀ ਨੇ ਆ ਕੇ ਮੇਰੇ ਥੱਪੜ ਮਾਰੇ ਨੇ। ਮੈਂ ਦੋਸਤੋ, ਮੈਂ ਕੀ ਗੁਨਾਹ ਕਰਦਾ? ਮੈਂ ਨੈਣਾ ਦੇਵੀ ਮੰਦਿਰ ਦੀ ਗਲੀ ਪਿੱਛੇ, ਜੇ ਮੈਂ ਨੈਣਾ ਦੇਵੀ ਮੰਦਿਰ ਗਲੀ ਪਿੱਛੇ ਇੱਕ ਸਾਲ ਹੋ ਗਿਆ, ਮੇਰੀ ਤਾਂ ਕੋਈ ਲੜਾਈ ਹੋਣੀ। ਮੈਂ ਆਪਣੇ ਵਾਰਡ ਦੇ ਕੰਮਾਂ ਲਈ ਸਿਰਫ ਲੜ।
ਦੋਸਤੋ, ਮੈਂ ਇਹ ਬੇਇੱਜ਼ਤੀ ਮੈਂ ਮਹਿਸੂਸ ਨਹੀਂ, ਮੇਰੇ ਤੋਂ ਇਹ ਬੇਇੱਜ਼ਤੀ ਜਿਹੜੀ ਆ ਮੇਰੇ ਤੋਂ ਹੁਣ ਝੱਲੀ ਨਹੀਂ ਜਾ ਰਹੀ। ਇਹਨਾਂ ਨੇ ਮੇਰੀ ਦੁਕਾਨ ਤੇ ਆ ਕੇ ਮੇਰੇ ਸਿਰਫ ਇਸ ਲਈ ਥੱਪੜ ਮਾਰੇ ਨੇ ਕਿਉਂਕਿ ਮੈਨੇ ਨੈਣਾ ਦੇਵੀ ਮੰਦਰ ਵਾਲੀ ਗਲੀ ਪਿੱਛੇ ਪੇਸ਼ਕਸ਼ ਕੀਤੀ ਸੀ ਕਿ ਇਹ ਗਲੀ ਬਣਾਈ ਜਾਵੇ। ਮੈਂ ਆਪਣੇ ਕੁਝ ਐਮਸੀ ਭਰਾਵਾਂ ਨੂੰ ਵੀ ਇਹ ਫੋਨ ਕਰਕੇ ਦੱਸਿਆ ਕਿ ਮੈਨੂੰ ਮੇਰੀ ਦੁਕਾਨ ਤੇ ਕੁੱਟ ਕੇ ਗਏ ਨੇ, ਤੇ ਮੈਨੂੰ ਕੁਝ ਵੀਰਾਂ ਨੇ ਸਲਾਹ ਵੀ ਦਿੱਤੀ ਹੈ ਕਿ ਪੁਲਿਸ ਰਿਪੋਰਟ ਕਰਾਈ ਜਾਵੇ ਵੀ ਤੇਰੀ ਦੁਕਾਨ ਤੇ ਕੁੱਟ ਕੇ ਗਏ ਨੇ। ਜੇ ਮੈਂ ਝੂਠ ਬੋਲਦਾ ਤਾਂ ਮੇਰੇ ਦੁਕਾਨ ਦੇ ਨੇੜੇ ਤੇੜੇ ਜਿੰਨੇ ਸੀਸੀਟੀਵੀ ਕੈਮਰੇ ਨੇ, ਉਹਦੇ ਵਿੱਚ ਤੁਸੀਂ ਚੈੱਕ ਕਰ ਲਓ ਕਿ ਇਹ ਹਨੀ ਟਰੱਕ ਯੂਨੀਅਨ ਵਾਲੇ ਦੀ ਗੱਡੀ ਦੇ ਵਿੱਚ ਆਏ ਤੀ ਕਿ ਨਹੀਂ ਆਏ ਤੀ। ਮੇਰੀ ਦੁਕਾਨ ਤੇ ਜਿਹੜੇ ਲੇਬਰ ਵਾਲੇ ਮੁੰਡੇ ਕੰਮ ਕਰ ਰਹੇ ਸੀ, ਉਹਨਾਂ ਤੋਂ ਆ ਕੇ ਪੁੱਛ ਲਓ ਕਿ ਇਹਨਾਂ ਨੇ ਮੇਰੇ ਤੇ ਹੱਥ ਚੱਕਿਆ ਕਿ ਨਹੀਂ ਚੱਕਿਆ। ਮੈਨੂੰ ਕੁੱਟਣ ਦਾ ਕਾਰਨ, ਮੈਂ ਕਿਹਾ ਕੀ ਚੱਕਰ ਕੀ ਹੈ ਜੀ? ਮੈਨੂੰ ਕੁੱਟਣ ਦਾ ਕਾਰਨ ਇਹੀ ਬੋਲੇ ਕਿ ਤੂੰ ਮੇਰੇ ਖਿਲਾਫ ਇਹ ਗੱਲ ਕਿਉਂ ਲਿਖ ਕੇ ਪਾਈ ਕਿ 1 ਸਾਲ ਹੋ ਗਿਆ ਗਲੀ ਨਹੀਂ ਬਣੀ। ਦੋਸਤੋ, ਇਹਦੇ ਵਿੱਚ ਝੂਠ ਕੀ ਆ ਵੀ ਮੈਂ ਜੇ ਇਹ ਗੱਲ ਕਹਿਤੀ ਕਿ 1 ਸਾਲ ਹੋ ਗਿਆ ਜੇ ਗਲੀ ਨਹੀਂ ਬਣੀ ਤਾਂ ਮੈਂ ਹੁਣ ਪੁਲਿਸ ਰਿਪੋਰਟ ਕਰਾਂ। ਮੈਂ ਦੋਸਤੋ, ਮੇਰਾ ਦਿਮਾਗ ਇਸ ਟਾਈਮ ਕੰਮ ਨਹੀਂ ਕਰ ਰਿਹਾ। ਮੈਂ ਤਾਂ ਮੇਰਾ ਜੀ ਕਰ ਰਿਹਾ ਕਿ ਮੈਂ ਹੁਣ ਇਹਦੀ ਦੁਕਾਨ ਦੇ ਮੂਹਰੇ ਜਾ ਕੇ ਮਰ ਜਾਂ। ਦੋਸਤੋ, ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਕੇ ਗਿਆ, ਮੈਨੂੰ ਮੇਰੇ ਬੱਚਿਆਂ ਨੂੰ ਮਾਰਨ ਤੱਕ ਦੀਆਂ ਧਮਕੀਆਂ ਦੇ ਕੇ ਗਿਆ ਇਹ। ਕਹਿੰਦਾ ਅਸੀਂ ਸਰਕਾਰ 'ਚ ਆਂ, ਅਸੀਂ ਤੈਨੂੰ ਰਹਿਣ ਨਹੀਂ ਦਿੰਦੇ ਜਿਉਂਦਾ, ਤੂੰ ਸਾਡੇ ਬਰਖਲਾਫ ਕਿਉਂ ਬੋਲਿਆ? ਦੋਸਤੋ, ਮੈਨੂੰ ਕਹਿੰਦਾ ਤੂੰ ਮੇਰੀਆਂ ਸ਼ਿਕਾਇਤਾਂ ਕਰ। ਦੋਸਤੋ, ਮੈਂ ਆਪਣੇ ਵਾਰਡ ਪਿੱਛੇ, ਜੇ ਮੈਂ ਆਪਣੀ ਵਾਰਡ ਦੀ ਲੜਾਈ ਲੜਦਾ ਜਾਂ ਮੈਂ ਆਪਣੇ ਵਾਰਡ ਦੇ ਕੰਮਾਂ ਬਾਰੇ ਬੋਲਦਾ ਤਾਂ ਦੇਖੋ ਉਸ ਪਿੱਛੇ ਇੰਨੀ ਗੁੰਡਾਗਰਦੀ ਵੱਧ ਗਈ ਕਿ ਮੈਨੂੰ ਆ ਕੇ ਦੁਕਾਨ ਤੇ ਇਹ ਕੁੱਟਣ ਲਈ ਆ ਗਿਆ। ਮੈਂ ਹੋ ਸਕਦਾ ਦੋਸਤੋ, ਮੈਂ ਇਹ ਵੀ ਮਾਫੀ ਚਾਹੁੰਦਾ ਕਿ ਇਸ ਲਾਈਵ ਤੋਂ ਬਾਅਦ ਹੋ ਸਕਦਾ ਮੇਰੇ ਤੇ ਕੋਈ ਗਲਤ ਕੇਸ ਵੀ ਪਾ ਸਕਦਾ, ਮੇਰੇ ਤੇ ਝੂਠਾ ਕੇਸ ਵੀ ਪਾ ਸਕਦਾ, ਮੇਰੇ ਤੇ ਕੋਈ ਜਾਨੋਂ ਮਾਰਨ ਦਾ ਹਮਲਾ ਵੀ ਕਰਾ ਸਕਦਾ, ਕਿਉਂਕਿ ਮੈਨੂੰ ਇਹ ਗੱਲ ਦੀ ਧਮਕੀ ਦੇ ਕੇ ਗਿਆ ਕਿ ਜੇ ਤੂੰ ਅੱਜ ਤੋਂ ਬਾਅਦ ਮੇਰੇ ਖਿਲਾਫ ਬੋਲਿਆ ਤਾਂ ਮੈਂ ਤੈਨੂੰ ਜਾਨੋਂ ਮਰਵਾ ਦੂੰਗਾ। ਜੇ ਮੇਰਾ ਇੰਨਾ ਕਰੋੜਾਂ ਰੁਪਈਆ ਮੈਂ ਪਹਿਲਾਂ ਖਰਚਤਾ, ਜੇ ਮੇਰਾ 5-4 ਲੱਖ ਰੁਪਈਆ ਹੋਰ ਵੀ ਲੱਗ ਜੂ ਤੈਨੂੰ ਮਰਵਾਉਣ ਲਈ, ਤਾਂ ਮੈਂ ਉਸ ਗੱਲ ਤੋਂ ਮੁੱਕਰੂੰਗਾ ਨਹੀਂ। ਮੈਂ ਨਹੀਂ ਬਿਲਕੁਲ ਪੈਸੇ ਦੀ ਪਰਵਾਹ ਕਰਦਾ, ਤੂੰ ਤਾਂ ਬੰਦਾ ਹੀ ਕੁਛ ਨਹੀਂ ਹੈਗਾ ਮੇਰੇ ਸਾਹਮਣੇ। ਮੈਂ ਦੋਸਤੋ ਮਾਫੀ ਚਾਹੁੰਦਾ ਤੁਹਾਡੇ ਸਾਰਿਆਂ ਤੋਂ ਕਿ ਮੈਂ ਲੋਕਾਂ ਲਈ ਲੜਦਾ। ਮੈਂ ਦੋਸਤੋ ਮਾਫੀ ਚਾਹੁੰਦਾ ਕਿ ਮੈਂ ਕੋਈ ਚੋਰੀ ਨਹੀਂ ਕੀਤੀ, ਮੈਂ ਕੋਈ ਠੱਗੀ ਨਹੀਂ ਮਾਰੀ। ਮੈਂ ਜੇ ਵਾਰਡ ਦੀਆਂ ਗਲੀਆਂ ਪਿੱਛੇ, ਜੇ ਮੈਂ ਵਾਰਡ ਦੀਆਂ ਗਲੀਆਂ ਪਿੱਛੇ ਇਹਦੇ ਨਾਲ ਲੜ ਵੀ ਪਿਆ ਤਾਂ ਮੈਂ ਦੋਸਤੋ, ਮੈਨੂੰ ਡੰਡਿਆਂ ਨਾਲ ਕੁੱਟ ਲਵੇ, ਮੈਨੂੰ ਉਹ ਦੁੱਖ ਨਹੀਂ ਹੈਗਾ, ਪਰ ਮੇਰੀ ਦੁਕਾਨ ਤੇ ਆ ਕੇ ਤਿੰਨੋਂ ਮੇਰੀ ਬੇਇੱਜ਼ਤੀ ਕਰਕੇ ਗਏ ਨੇ, ਮੈਨੂੰ ਮੇਰੇ ਬੱਚਿਆਂ ਨੂੰ ਮਾਰਨ ਤੱਕ ਦਾ। ਦੋਸਤੋ, ਮੈਂ ਮਾਫੀ ਚਾਹੁੰਦਾ ਕਿ ਮੈਂ ਜਾਂ ਤਾਂ ਦੋਸਤੋ ਮੈਨੂੰ ਅੱਜ ਦੁਨੀਆ ਛੱਡਣੀ ਪਊਗੀ, ਨਹੀਂ ਪਊਗੀ।
ਇਸ ਤੋਂ ਬਾਅਦ ਪੰਕਜ ਪੱਪੂ ਆਪਣੀ ਪਤਨੀ ਸਮੇਤ ਮੀਡੀਆ ਸਾਹਮਣੇ ਵੀ ਆਏ। ਤੁਸੀਂ ਵੀ ਸੁਣੋ ਉਹਨਾਂ ਦਾ ਕੀ ਕਹਿਣਾ ਹੈ।
ਸੱਤਾ ਦੇ ਨਸ਼ੇ ਦੇ ਵਿੱਚ ਇਸ ਟਾਈਮ ਉਹ ਬੰਦਾ ਬਿਲਕੁਲ ਚੂਰ ਹੋਇਆ ਪਿਆ, ਜਿਹਦੇ ਕਰਕੇ ਬੌਂਦਲਿਆ ਪਿਆ। ਪਿਛਲੇ ਦਿਨੇ ਨਵਜੋਤ ਸਿੰਘ ਸਿੱਧੂ ਕੈਬਨਿਟ ਮੰਤਰੀ ਪੰਜਾਬ ਨੇ ਉਹਨੂੰ ਸਸਪੈਂਡ ਕੀਤਾ, ਜਿਹਦੇ ਕਰਕੇ ਉਹ ਬੌਂਦਲ ਚੁੱਕਿਆ ਪੂਰਾ, ਤੇ ਉਹ ਸਾਰਾ ਗੁੱਸਾ ਅੱਜ ਇਹਨੇ ਮੇਰੇ ਤੇ ਤਾਰਨ ਦੀ ਕੋਸ਼ਿਸ਼ ਕੀਤੀ। ਦੇਖੋ ਜੀ, ਕਾਂਗਰਸ ਪਾਰਟੀ ਸੱਤਾ ਦੇ ਨਸ਼ੇ ਦੇ ਵਿੱਚ ਹੈ, ਉਹ ਨਗਰ ਕੌਂਸਲ ਪ੍ਰਧਾਨ ਹੈ, ਸਰਕਾਰ ਦਾ ਨਸ਼ਾ ਉਹਨੂੰ ਜੀ, ਹੋਰ ਕਿਸ ਚੀਜ਼ ਦਾ? ਜੋ ਅਸੀਂ ਆਪਣੇ ਵਾਰਡ ਲਈ ਅਸੀਂ ਸਾਡਾ ਆਵਾਜ਼ ਉਠਾਉਣਾ ਸਾਡੀ ਡਿਊਟੀ ਹੈ, ਸਾਨੂੰ ਲੋਕਾਂ ਨੇ ਚੁਣ ਕੇ ਭੇਜਿਆ, ਮੇਰੇ ਪਤਨੀ ਐਮਸੀ ਨੇ, ਤੇ ਉਹਨਾਂ ਲਈ ਅਸੀਂ ਤਾਂ ਆਪਣੀ ਗਲੀ ਲਈ ਆਵਾਜ਼ ਉਠਾਈ ਸੀ। ਇਸ ਦਾ ਕੋਈ ਗਲਤ ਉਹਦਾ ਬਾਏ ਨੇਮ ਕੁਛ ਇਸ ਤਰੀਕੇ ਕੁਛ ਵੀ ਨਹੀਂ ਗਲਤ ਕੀਤਾ।
ਤੁਸੀਂ ਫੇਸਬੁੱਕ ਤੇ Live ਹੋ ਕੇ ਕਿਹਾ ਵੀ ਜੇ ਮੈਂ ਮਰਦਾ ਜਾਂ ਮੈਂ ਸੁਸਾਈਡ ਕਰਦਾ ਤਾਂ ਉਹਦਾ ਜ਼ਿੰਮੇਵਾਰ ਆ ਜਿਹੜਾ।
ਬਿਲਕੁਲ ਜੀ, ਮੈਨੂੰ ਧਮਕੀਆਂ ਦਿੱਤੀਆਂ ਨੇ ਬਕਾਇਦਾ, ਮੇਰੇ ਬੱਚਿਆਂ ਦਾ ਨਾਂ ਲੈ ਕੇ ਉਹਨੇ ਸਕੂਲ ਦਾ ਨਾਂ ਵੀ ਗਿਣਾਇਆ ਕਿ ਵੀ ਤੇਰੇ ਬੱਚੇ ਜਿਹੜੇ ਸਕੂਲ 'ਚ ਪੜ੍ਹਦੇ ਨੇ, ਮੈਂ ਸਭ ਜਾਣਦਾ, ਮੈਂ ਉਹਨਾਂ ਨੂੰ ਮਰਵਾ ਦੂੰ ਜੇ ਤੂੰ ਨਾ ਸੁਧਰਿਆ ਤਾਂ। ਤਾਂ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਮੈਂ ਜਾਂ ਮੇਰੇ ਪਰਿਵਾਰ ਨੂੰ ਜੇ ਕਦੇ ਕੋਈ ਵੀ ਨੁਕਸਾਨ ਹੁੰਦਾ ਤਾਂ ਉਹਦਾ ਜ਼ਿੰਮੇਵਾਰ ਰਜਨੀਸ਼ ਮਿੱਤਲ ਸੈਂਟੀ ਪ੍ਰਧਾਨ ਹੈ। ਬਾਕੀ ਜਿਹੜੀ ਰਹਿੰਦੀ ਗੱਲ, ਇੱਕ ਹੋਰ ਮੇਰੇ ਵੱਲੋਂ ਬੇਨਤੀ ਹੈ ਕਿ ਜੇ ਉਹ ਮੁੱਕਰਦਾ ਵੀ ਮੈਂ ਇਹਦੇ ਥੱਪੜ ਨਹੀਂ ਮਾਰਿਆ, ਤਾਂ ਮੈਂ ਪੂਰੇ ਪ੍ਰਸ਼ਾਸਨ ਕਾਨੂੰਨ ਨੂੰ ਛੱਡ ਕੇ ਇੱਕ ਬੇਨਤੀ ਕਰੂੰਗਾ ਕਿ ਜੇ ਉਹਦੇ 'ਚ ਹਿੰਮਤ ਆ, ਮੈਂ ਆਪਣੇ ਦੋ ਬੱਚੇ ਲੈ ਕੇ ਉਸੇ ਨੈਣਾ ਦੇਵੀ ਮੰਦਿਰ ਦੇ ਵਿੱਚ ਚੜੂੰ ਤੇ ਉਹ ਆਪਣੇ ਦੋ ਬੱਚਿਆਂ ਨੂੰ ਲੈ ਕੇ ਨੈਣਾ ਦੇਵੀ ਮੰਦਿਰ 'ਚ ਆ ਕੇ ਮੁੱਕਰ ਹੀ ਜਾਵੇ, ਝੂਠੇ ਮੁੱਕਰ ਜਾਵੇ, ਮੇਰੇ ਤੁਸੀਂ ਸਾਰੇ ਰਲ ਕੇ 100 ਜੁੱਤੀ ਮਾਰਿਓ।
ਜਦੋਂ ਇਸ ਸਬੰਧ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੁੱਟਮਾਰ ਕਰਨ ਦੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ।
ਝੂਠ ਹੈ, ਠੀਕ ਹੈ ਨਹੀਂ, ਮੇਰਾ ਭਰਾ ਹੈ ਛੋਟਾ, ਕੋਈ ਐਸੀ ਗੱਲ ਨਹੀਂ ਹੈਗੀ। ਉਹੀ ਪੰਕਜ ਪੱਪੂ ਹੈ ਜਿਹੜਾ ਤੁਸੀਂ ਦੇਖਦੇ ਹੋ, ਕਦੇ ਕਹਿੰਦਾ ਜੀ ਇਹ ਬਾਹੂਬਲੀ ਹੈ ਪ੍ਰਧਾਨ ਜੀ, ਕਦੇ ਕੁਛ ਹੈ, ਠੀਕ ਹੈ ਨਹੀਂ। ਪਹਿਲਾਂ ਗੋਲੂ ਪ੍ਰਧਾਨ ਸੀਗੇ ਸਾਡੇ, 2-2.5 ਸਾਲ ਪਹਿਲਾਂ ਉਹਨਾਂ ਨੇ ਪ੍ਰਧਾਨ ਕੀਤੇ ਆ, ਉਸ ਟਾਈਮ ਵੀ ਇਹਨਾਂ ਨੇ ਇਸ ਤਰ੍ਹਾਂ ਦਾ ਕੋਈ ਡਰਾਮੇ ਕਰੇ ਨੇ। ਬਾਕੀ ਮੈਂ ਤਾਂ ਦੇਖੋ ਇੱਕ ਜ਼ਿੰਮੇਵਾਰ ਨਾਗਰਿਕ ਵੀ ਹਾਂ, ਇਸ ਤਰ੍ਹਾਂ ਦੇ ਇੱਕ ਵਿਰੋਧੀਆਂ ਦੇ ਟੂਲ ਬਣ ਕੇ ਉਹ ਕੰਮ ਕਰ ਰਹੇ ਨੇ। ਮਤਲਬ ਮੈਨੂੰ ਤਾਂ ਬੜੀ ਕੁਛ ਚੰਦ ਵਿੱਚ ਮੇਰੇ ਹਿਸਾਬ ਨਾਲ ਪੱਤਰਕਾਰ ਵੀ ਨੇ ਜਿਹੜੇ ਕਿ ਉਹਨੂੰ ਕੋਈ ਸ਼ਹਿ ਦਿੰਦੇ ਨੇ, ਜਾਂ ਸਾਡੇ ਵਿਰੋਧੀ ਨੇ ਜਿਹੜੇ ਇਸ ਤਰ੍ਹਾਂ ਦੇ ਕੰਮ ਕਰਾ ਰਹੇ ਨੇ। ਇਹ ਮਾੜੀ ਗੱਲ ਹੈ। ਕੱਲ੍ਹ ਇਹ ਕੋਡ ਆਫ ਕੰਡਕਟ ਲੱਗਿਆ, ਅੱਜ ਉਹਨੇ ਇਸ ਤਰ੍ਹਾਂ ਦਾ ਕਰਤਾ। ਪਤਾ ਨਹੀਂ ਕੀ ਸਿਆਸਤ ਕੀ ਖੇਡ ਰਹੇ ਨੇ, ਕਿਸ ਤਰ੍ਹਾਂ ਦਾ ਮੰਤਰੀ ਜੀ ਨੂੰ ਬਦਨਾਮ, ਕਾਂਗਰਸ ਪਾਰਟੀ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ।
ਇਸ ਮੌਕੇ ਤੇ ਪੁਲਿਸ ਦੇ ਜਾਂਚ ਅਧਿਕਾਰੀਆਂ ਨੇ ਕਿਹਾ ਕਿ ਸਾਡੇ ਕੋਲ ਸ਼ਿਕਾਇਤ ਆਈ ਹੈ ਅਤੇ ਜਾਂਚ ਕਰਨ ਤੋਂ ਬਾਅਦ ਹੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਪੰਕਜ ਪੱਪੂ ਨੇ ਜੀ, ਇਹਨਾਂ ਨੇ ਕੰਪਲੇਂਟ ਕਰੀ ਹੈ ਵੀ ਸ਼ੈਂਟੀ ਪ੍ਰਧਾਨ ਜੀ ਨੇ ਤੇ ਇੱਕ ਹਨੀ ਹੈ ਕੋਈ ਟਰੱਕ ਯੂਨੀਅਨ ਦੇ ਪ੍ਰਧਾਨ ਨੇ ਤੇ ਕੋਈ ਸ਼ਿੰਦੀ, ਉਹਨਾਂ ਨੇ ਇਹਨਾਂ ਨਾਲ ਕੁੱਟਮਾਰ ਕਰੀ ਹੈ 5:30 ਵਜੇ। ਪੜਤਾਲ ਕਰਾਂਗੇ, ਜੋ ਇਨਕੁਆਇਰੀ ਤੋਂ ਸਾਹਮਣੇ ਆਊਗਾ ਉਸ ਅਨੁਸਾਰ ਕਾਰਵਾਈ ਕਰਾਂਗੇ।
ਇਸ ਮਾਮਲੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਪੁਲਿਸ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਨਾਭਾ ਤੋਂ ਭੁਪਿੰਦਰ ਸਿੰਘ ਦੀ ਰਿਪੋਰਟ।
पी ले, पी ले, पी ले रे भैया, पी ले हर्बल चाय रे। वैदिक उपचार की हर्बल चाय, पी ले हर्बल चाय।
अगर आप भी हैं मोटापे, ब्लड प्रेशर, शुगर और अन्य किसी गंभीर बीमारी से परेशान, तो बिना देर किए हमारे चिकित्सकों से फोन पर बात करें और बेहतर स्वास्थ्य लाभ पाएं। अपने वात, पित्त और कफ को नियंत्रित करें।
पी ले, पी ले, पी ले रे भैया, पी ले हर्बल चाय रे। पी ले, पी ले, पी ले रे भैया, पी ले हर्बल चाय रे।